ਪਤਾ ਨਹੀਂ ਗੇਟ ਪਤਾ ਨਹੀਂ ਤਾਂ ਪੈ ਗਿਆ, ਨਹੀਂ ਲੈਣ ਚ ਬੰਦਾ ਥੋੜਾ ਜਿਹਾ ਮਾੜਾ ਹੀ ਆ, ਪਹਿਲਾਂ ਗਲਤ ਬੰਦੇ ਨਾਲ ਵਾਹ ਪੈ ਗਿਆ। ਉਹ ਕਰਤਾਰੇ ਕਰੀਆਂ।
ਆ ਗਿਆ ਬਾਹਰ ਭੰਨੀ ਜਾਂਦਾ ਹੈ। ਉਹ ਮਿਸਤਰੀ ਲੱਗਦਾ ਤਾਂ। ਉਹ ਆ ਜਾ ਭਾਈ ਲੰਘਿਆ, ਆ ਜਾ ਆ ਜਾ ਆ ਜਾ ਆ ਜਾ, ਤੇਰਾ ਵੀ ਨਿਬੇੜ।
ਉਹ ਕਿਵੇਂ ਕਰਦਾ ਰਿਹਾ?
ਠੀਕ ਹੈ ਭਾਈ, ਬਹਿ ਜਾ ਬਹਿ ਜਾ, ਆ ਜਾ।
ਬਾਹਲੀ ਟਾਈਮ ਲੱਗਦਾ ਇੱਥੇ ਬਾਹਰ ਖੋਲਣ ਨੂੰ।
ਉਹ ਬਾਹਰ ਤਾਂ ਫਿਰ ਖੁੱਲਾ ਦਾ ਬਾਹਰ ਪਿਆ ਸੀ ਯਾਰ, ਤੂੰ ਹੀ ਨਹੀਂ ਗੌਰ ਕਰੀ, ਘਰ ਲਈ ਡਾਇਆ ਹੋਇਆ ਸੀ।
ਅੱਛਾ, ਮੈਂ ਨਾ ਫਿਰ ਬੋਲ ਮਾਰਨਾ ਮੈਂ ਕੁੱਤੇ ਬਿੱਲੇ ਤੋਂ।
ਤੂੰ ਇੰਨਾ ਚਿਰ ਪਤੰਦਰਾ ਇੰਨੀ ਜਗ੍ਹਾ ਪਾ ਗਿਆ, ਤੈਨੂੰ ਇਹ ਨਹੀਂ ਪਤਾ ਲੱਗਿਆ ਗੇਟ ਜਿਵੇਂ ਖੁੱਲਦੇ ਹੁੰਦੇ ਨੇ ਜਾਂ ਕੰਮ ਦੇ।
ਉਹ ਕਈ ਅੱਜ ਕੱਲ ਦਾ ਪਤਾ ਹੀ ਨਹੀਂ ਲੱਗਦਾ ਕੁੱਤਾ ਬਿੱਲਾ ਕਦੋਂ ਰੱਖ ਲੇ ਕੋਈ।
ਉਹ ਕੁੱਤਾ ਕਾਹਨੂੰ ਭੈਣ ਦੀ ਬਰਾ, ਰੋਟੀ ਤਾਂ ਆਪ ਨੂੰ ਮਿਲਦੀ, ਕੁੱਤੂਰੇ ਭਾਲਦਾ ਇੱਥੇ।
ਉਹ ਤਾਂ ਗੱਲ ਕਰਦਾ ਰਿਹਾ ਤੇਰੀ ਸਹੀ ਹੈ।
ਹਾਂ, ਹੋਰ
ਉਹ ਮੈਂ ਤਾਂ ਫਿਰ ਹਿਸਾਬ ਜਿਹਨੂੰ ਆਇਆ ਸੀ ਕਰਦਾ ਰਿਹਾ।
ਹਿਸਾਬ ਕਰ ਦਿੰਦੇ ਆ ਭਾਈ ਤੇਰਾ, ਕਰ ਦਿੰਦੇ ਆ।
ਹੋਰ ਉਹ ਤਾਂ ਜਗ੍ਹਾ ਵਧੀਆ ਪਾਤੀ ਦੇਖ ਆਪਣੀ, ਹੈਨਾ?
ਜਗ੍ਹਾ ਵਧੀਆ ਭਾਈ ਆ ਭਾਈ, ਐਵੇਂ ਤੇਰਾ ਕੰਮ ਨਹੀਂ ਨਿੰਦਣ ਯੋਗ, ਦੇਖ ਕੰਮ ਤੇਰਾ ਜਮਾ ਸਿਰਾ ਕਰਦਾ ਤੂੰ।
ਉਹ ਅੱਛਾ, ਉਹ ਹਿਸਾਬ ਜਿਹਾ ਨਿਬੇੜ ਦਿੰਦੇ ਫਿਰ ਕਰਦਾ ਰਿਹਾ।
ਹਾਂ ਹਾਂ, ਪਰ ਉਹ ਤਾਂ ਠੀਕ ਹੈ ਭਰਾਵਾ, ਲੱਗਣਾ ਆਈਆਂ ਤੇ ਜਿਹੜੀ ਰੋਟੀ ਲਾਉਂਦੇ ਤਾਂ ਖੁਰਕਣ ਲਾਤੀਆਂ। ਲੰਗਰ ਲੰਗਰ ਜਿਹਾ ਤਾਂ ਖਾਸਾ ਖਾਣਾ ਖੁੱਲਾ ਹਨਾ,
ਲੰਗਰ ਤਾਂ ਫਿਰ ਆਈ ਆ ਕਰਦਾ ਰਿਹਾ, ਲੰਗਰ ਬਿਨਾਂ ਫਿਰ ਕੰਮ ਨਹੀਂ ਨਾ ਕਰਿਆ ਜਾਂਦਾ, ਖੁਰਾਕ ਨਾਲ ਹੀ ਕੰਮ ਹੁੰਦਾ।
ਐ ਹੁੰਦਾ ਨਹੀਂ ਫਿਰ ਭਾਈ, ਹੁੰਦਾ ਨਹੀਂ। ਹਾਂ, ਇਹ ਤਾਂ ਹੈਗਾ ਹੈਗਾ, ਤੂੰ ਨਸ਼ੇ ਪੱਤੇ ਤੋਂ ਰਹਿ ਤਾਂ ਕਰ।
ਤੂੰ ਆਪ ਸਿਆਣਾ ਫਿਰ ਹੈ ਖੁਰਾਕ।
ਹਾਂ, ਇਹ ਠੀਕ ਆ, ਰੋਟੀਆਂ ਰੋਟੀਆਂ ਤਾਂ ਭੰਨਣੀ ਪੈਂਦੀਆਂ ਨੇ ਫਿਰ, ਰੋਟੀਆਂ ਬਿਨਾਂ ਭਾਈ ਬਣਦਾ ਨਹੀਂ ਕੁਛ।
ਨਸ਼ੇ ਪੱਤੇ ਦਾ ਕੀ ਪਤਾ ਵੀ, ਨਸ਼ੇ ਪੱਤੇ ਦਾ ਤਾਂ ਨਸ਼ੇ ਪੱਤੇ ਦਾ ਕੀ ਪਤਾ ਫਿਰ, ਐ ਤਾਂ ਹੈਗੇ ਆ ਕਿ ਨਹੀਂ।
ਹੋਰ ਨਾ ਕਰ ਦਿੰਨੇ ਆ ਭਾਈ ਤੇਰਾ ਅੱਜ ਹਿਸਾਬ ਕਰ ਹੀ ਦਿੰਨੇ ਆ।
ਹੋਰ ਅੱਜ ਨਿਬੇੜੋ।
ਕੋਈ ਨਾ ਕੋਈ ਨਾ ਕੋਈ ਨਾ, ਸਾਰੀ ਕਰ ਦੇ। ਦੇਖ ਯਾਰ, ਮੁੰਡੇ ਨੂੰ ਆ ਜਾਣ ਦੇ, ਉਹ ਗਿਆ ਹੋਇਆ ਖੇਤ, ਤੇਰੀ ਚਾਚੀ ਬਾਗੀ ਇੱਥੇ ਕਾਲੇ ਕੀ ਮੇਲੇ ਤੇ ਆ, ਹੁਣ ਤੈਨੂੰ ਪਤਾ ਚੱਲਦਾ ਹੈ, ਦੋ ਤਿੰਨ ਦਿਨ ਚੱਲੂ ਕੰਮ ਜਾ ਉੱਥੇ ਸੁੱਖ ਦੇਣ ਬਾਗੀ।
ਅੱਛਾ ਠੀਕ ਹੈ। ਹਾਂ ਹਾਂ।
ਪਿਛਲੀ ਵਾਰ ਉਹਦੇ ਫੁੰਸੀਆਂ ਜੀਆਂ ਹੋ ਗਈਆਂ ਸੀ। ਮੈਂ ਤੈਨੂੰ ਸੁਨੇਹਾ ਭੇਜਦਾ, ਆ ਜੀ ਕੋਈ ਨਾ, ਤੇਰਾ ਅੱਜ ਹਿਸਾਬ ਕਰਕੇ ਤੋਰੂ।
ਹੋਰ ਕਰਤਾਰਿਆ ਫਿਰ ਤੂੰ ਆਪ ਹੀ ਦੇਖ ਲਈ, ਮੈਂ ਜਾਣਾ ਹੁਣ ਕੰਮ ਤੇ।
ਕੋਈ ਨਾ, ਤੈਨੂੰ ਸੁਨੇਹਾ ਲਾਵਾਂਗੇ ਯਾਰ, ਕਿਵੇਂ ਲਾਈਏ, ਮੁੰਡੇ ਨੂੰ ਆ ਜਾਣ ਦੇ ਖੇਤੋਂ।
ਮੈਨੂੰ
ਤੇਰੀ ਚਾਚੀ ਉੱਥੇ ਗਈ ਆ, ਚਾਬੀਆਂ ਚੂਬੀਆਂ ਉਹਦੇ ਕੋਲ ਹੀ ਨੇ।
ਮੈਨੂੰ ਐ ਵੀ ਦੁਬਾਰੇ ਗੇੜ ਨਾ ਨਾ ਮਾਰਨਾ ਪਵੇ ਹੈ।
ਕੋਈ ਨਾ ਕੋਈ ਨਾ, ਗੇੜਾ ਨਹੀਂ ਆਪਾਂ ਮਰਾਉਂਦੇ।
ਚੰਗਾ ਮੇਰਾ ਵੀਰ, ਠੀਕ ਆ, ਵਧੀਆ ਵਧੀਆ ਵਧੀਆ।
ਹਾਂ, ਕੋਈ ਨਾ ਕੋਈ ਨਾ। ਹੋਰ ਵਧੀਆ?
ਜਿਹੜੇ ਦੇਣਗੇ ਰੋਕੜੀ, ਉਹ ਰੋਟੀ ਵੀ ਦਸ ਵਜੇ ਦਿੰਦੇ ਨੇ, ਦੇ ਦੀਆਂ ਮਿੱਠੀਆਂ ਗੋਲੀਆਂ ਕਰਾ ਕੇ ਸਾਨੂੰ ਮਾੜੇ ਬੰਦੇ ਨਾਲ ਵਾਹ ਪੈ ਜਾਂਦਾ।
ਉਹੀ ਗੱਲ ਆ, ਤਖਾਨ ਤੜਕੀ ਦੇ ਸਾਲਾ ਖੰਨ ਖਾਣ ਲੱਗਾ ਦਿੰਨੇ ਆ ਤੈਨੂੰ ਡੋਲੇ, ਕੋਈ ਨਾ। ਯਾਰ ਸਾਲਾ ਜਗ੍ਹਾ ਤਾਂ ਤੂੰ ਦੇਖ ਤਾਂ ਲੈ, ਐ ਹੁੰਦੀ ਆ। ਦੇਖੀ ਮੇਰੇ ਸਾਲੇ ਕੰਧਾਂ ਜੀ ਵੀ ਗੋਪ ਪਾ ਦੇ ਓਏ। ਨਾ ਮੁੰਡੇ ਦੇ ਪਸੰਦ ਜਗ੍ਹਾ ਨਾ ਮੇਰੇ ਉਹਦਾ। ਆਈ ਓ ਰੱਬਾ।
ਯਾਰ, ਬੜੇ ਟਾਈਮ ਬਾਅਦ ਆਇਆ ਯਾਰ ਤੂੰ।
ਬਹੁਤ ਟਾਈਮ ਬਾਅਦ ਆਇਆ, ਬੜੀ ਹਰਿਆਲੀ ਲੱਗ ਰਹੀ ਹੈ ਯਾਰ। ਬਹੁਤ ਅੱਛਾ ਅੱਛਾ ਮਹਿਸੂਸ ਹੋ ਰਿਹਾ ਮੈਨੂੰ, ਬਹੁਤ ਚੰਗਾ ਫੀਲ ਹੋ ਰਿਹਾ ਯਾਰ। ਕਰਤਾਰੇ ਦਾ ਇੱਕ ਤਾਂ ਘਰ ਬੜੀ ਦੂਰ ਆ, ਬੱਸ ਨੇ ਯਾਰ ਟੀਚਕ ਤੈਂ ਕਰਤਾਰੇ ਨੂੰ ਕਿਹਾ ਸੀ ਵੀ ਆ ਤਾਂ ਲੋਕ ਲੋਕ ਇੱਟ ਪਵਾ ਯਾਰ, ਮਾੜਾ ਜਿਹਾ ਪੱਕਾ ਕਰਾ। ਇਹ ਕੱਚਿਆਂ ਚ ਰਹਿਣਾ ਜਿਹੜਾ ਪਸੰਦ ਕਰਦੇ ਨੇ ਪਿੰਡਾਂ ਵਾਲੇ ਲੋਕ ਯਾਰ। ਆ ਬੜਾ ਯਾਰ ਅਰੇ ਬਾਈ ਮੱਥੇ ਲੱਗੀ ਹੈ, ਅੰਦਰ ਵੜਦੇ ਸਾਰੇ। ਆ ਕਰਤਾਰ ਸਿੰਘ ਘਰੀ ਆ? ਆ ਕਰਤਾਰ ਸਿੰਘ,
ਉਹ ਕਿਹੜਾ ਭਾਈ ਨੰਗਿਆ?
ਉਹ ਹੋਰ ਕਰਤਾਰ ਸਿੰਘ ਸਿਆਣਿਆ ਨਹੀਂ ਮੈਨੂੰ?
ਓ ਬਾ ਓ ਮਾਸੀ ਦਾ ਪੁੱਤਾ, ਓਹੋ ਕੀੜੀਆਂ ਘਰੇ ਦੇ ਲੈਣ, ਓ ਕੀੜੀਆਂ ਘਰੇ ਦੇ ਲੈਣ, ਓ ਕੀੜੀਆਂ ਘਰੇ ਦੇ ਲੈਣ ਓਏ।
ਓ ਬੱਲੇ ਬੱਲੇ ਬੱਲੇ, ਉਹ ਠੀਕ ਠਾਕ ਇਹ ਯਾਰ ਬੜੇ ਬੜੇ
ਓਹੋ ਦਿੱਤੀ ਜੀਰਾ ਪਾ ਲੰਦਾ ਕੰਜਰ ਦਿਆ।
ਆ ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਅੱਛਾ ਬਹੁਤ ਅੱਛਾ।
ਮੈਂ ਪਹਿਲੀ ਓਏ, ਹਾਏ ਹਾਏ ਓਏ, ਓ ਕਿੱਥੇ ਬਿਠਾਵਾਂ ਤੈਨੂੰ?
ਨਾ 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 ਨਾ, ਬਹੁਤ ਬਹੁਤ ਕਰਤਾਰ ਸਿੰਘ, ਬਹੁਤ ਬਹੁਤ ਧੰਨਵਾਦ।
ਓਹੋ ਓਹੋ, ਦੱਸ ਮਾਸੀ ਕਿਵੇਂ ਆ?
ਜਮਾ ਮਹਾ ਚੜ੍ਹਦੀ ਕਲਾ।
ਹੋਰ ਤੂੰ ਫਿਰ ਪਹਿਲਾਂ ਦੱਸਿਆ ਸੁੱਚੀ ਦੀ ਚਿੱਟੀ ਚੁੱਟੀ ਭੇਜ ਦਿੰਦਾ ਚਾਰ ਦਿਨ ਪਹਿਲਾਂ।
ਹਾਂ ਘਰੇ ਠੀਕ ਹੈ ਸਰ। ਉਹ ਚਿੱਠੀ ਆ ਤੁਹਾਨੂੰ ਪਤਾ ਹੀ ਆ ਯਾਰ, ਫੋਨ ਫਾਨ ਜਿਹਾ ਵੀ ਘੱਟ ਹੀ ਲੱਗਦਾ ਯਾਰ ਅੱਜ ਕੱਲ।
ਉਹ ਪੋਤਾ ਹੋਣਾ ਜਵਾਕਾ ਜਿਹਦੇ ਮੇਰੇ ਚੱਲਿਆ ਈ।
ਆ ਰੇਂਜਾਂ ਰੂੰਜਾਂ ਦੇ ਪ੍ਰੋਬਲਮ ਚੱਲ ਰਹੀ ਹੈ ਨਾ, ਇੱਕ ਠੰਡ ਕਰਕੇ ਥੋੜਾ ਜਿਹਾ ਦਿੱਕਤ ਪੈ ਜਾਂਦੀ।
ਚੱਲ ਇੱਕ ਤੂੰ ਆਇਆ ਅੰਦਰ ਆ, ਆ ਜਾ ਫਿਰ, ਆ ਜਾ। ਤੇਰ ਬਾਰ ਉਹ ਤੇਰ ਬਾਰ ਅੰਦਰ, ਉਹ ਤੇਰ ਬਾਰ ਅੰਦਰ।
ਅੰਦਰ ਅੰਦਰ ਚਲੀਏ, ਅੰਦਰ ਚਲੀਏ। ਹਾਂ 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 ਹਾਂ।
ਇਹਦਾ ਲਾਇਆ ਦੀ ਜਵਾਕ ਵਾ ਗਿਆ ਖੇਤ, ਤੇਰੀ ਭਰਜਾਈ ਗਈ ਆ ਮਿੱਟੀ ਕੱਢਣ ਮੇਲੇ ਤੇ, ਉਹਨੇ ਬੇਹਾਲ ਦੇ ਢੇਰੇ ਹੀ ਕਰਤਾ।
ਅੱਛਾ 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 ਅੱਛਾ। ਆ ਥੋੜਾ ਜਿਹਾ ਐਕਚੁਅਲੀ ਇੱਧਰ ਖਿੱਚ ਲਾ ਮੈਂ, ਇੱਧਰ ਖਿੱਚ ਲਾ।
ਹਾਂ ਇਹ ਨੈਚੁਰਲੀ
ਟੇਬਲ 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 ਇੱਧਰ ਕਰੋ, ਟੇਬਲ ਕਰੋ ਇੱਧਰ।
ਉਹ ਪ੍ਰੇ
ਹਾਂ ਆ ਇੱਥੇ ਇੱਥੇ ਕੰਫਰਟੇਬਲ ਆ, ਉਰੇ ਕੰਫਰਟੇਬਲ ਆ।
ਓ ਹੋ ਹੋ ਯਾਰ ਮੇਰਾ ਦਾੜੀ ਜੀ ਕਾਲੀ ਕਰੀ ਫਿਰਦਾ ਓਏ।
ਹਾਂ ਦਾੜੀ ਤਾਂ ਅਹ, ਸ਼ਹਿਰ ਦੇ ਵਿੱਚ ਰਹਿੰਦੇ ਨਾ, ਐਕਚੁਅਲੀ ਕਲਪੂ ਕਲਪੂ ਵਗੈਰਾ ਕਰਦੇ ਰਹਿੰਦੇ ਆ।
ਓਹੋ ਉਹ ਭਾਈ ਸ਼ਹਿਰਾਂ ਸੁਰਾਂ ਜਾਂਦੀ ਏ, ਚਿੱਟੀ ਘੱਟ ਹੀ ਹੁੰਦੀ ਆ।
ਹਾਂ ਹਾਂ ਹਾਂ, ਜ਼ਿਆਦਾ ਚਿੱਟੀ ਹੋ ਗਈ ਦਾੜੀ ਥੋੜੀ।
ਇਹ ਸਾਡੇ ਇਹ ਫਿਰ ਉਮਰ ਦੇ ਹਿਸਾਬ ਨਾਲ ਹੋ ਹੀ ਜਾਂਦੀ ਆ ਛੋਟੇ ਛੋਟੇ।
ਹਾਂ ਕਰਦਾ ਨਾ, ਉਦੋਂ ਕਾਲੀ ਹੁੰਦੀ ਸੀ ਦਾੜੀ ਪਹਿਲਾਂ ਮਿਲੇ ਸੀ ਨਾ ਆਪਾਂ ਜਦੋਂ।
ਆਹੋ, ਬਥੇਰੇ ਗੰਨੇ ਚੁੱਪੇ ਨੇ, ਬੜੀਆਂ ਭੇਲੀਆਂ ਖਾਧੀਆਂ ਨੇ ਗੁੜ ਦੀਆਂ ਹਾਂ ਹੋਰ ਹੋਰ ਦੱਸ।
ਹਾਂ ਹਾਂ ਬਿਲਕੁਲ ਬਿਲਕੁਲ ਰਾਈਟ, ਬਿਲਕੁਲ। ਹਾਂ ਤਾਂ ਮੈਂ ਕਹਿੰਦਾ ਮੈਨੂੰ ਉਰੇ ਥੋੜਾ ਜਿਹਾ ਘੁੱਟਣ ਦੀ ਫੀਲ ਹੋ ਰਹੀ ਹੈ, ਬਾਹਰ ਨਾ ਚੱਲੀਏ।
ਉਹ ਬਾਹਰ ਤਾਂ ਬਾਹਰ ਚੱਲਦੇ ਆ, ਕਰ ਜਾ ਕਰ।
ਉਹ ਪਹਿਲਾਂ ਆ ਆ ਕੜਾ ਬੈਕ ਕੜਾ ਮੋਢੇ ਤੇ ਬੈਕ, ਇਹ ਥੋੜਾ ਜਿਹਾ ਨਾ ਇਹ ਜ਼ਿਆਦਾ ਟਾਈਟ ਸੀ ਨਾ।
ਆ ਇੱਥੇ ਰੱਖ। ਹਾਂ ਲੈ ਫਿਰ ਲਾਈ ਲੈ ਮਾੜੀ ਜੀ।
ਨਾ ਹੈ ਨਹੀਂ ਦੇਖੋ ਅਜੇ ਨਹੀਂ ਕਰਤਾਰ ਸਿੰਘ ਅਜੇ।
ਪਹਿਲਾਂ
ਹਾਂ ਪਾਣੀ ਪੂਣੀ ਵਗੈਰਾ ਕਾਫੀ ਵਗੈਰਾ ਕੋਈ ਬਣਾਓ ਕੁਛ।
ਤੁਸੀਂ ਕੀ ਕਹਿਣੇ ਹੁੰਦੇ ਹੋ, ਬਾਥਰੂਮ ਵਿੱਚ ਵੜ ਕੇ ਉਹ ਹੋ ਕੇ ਆਉਣਾ, ਉਹ ਹੋਲਾ ਫਿਰ ਉਹ ਫਰੈਸ਼ ਕਰ ਲਾ, ਕਿਵੇਂ ਕਰ ਲਾ ਫਿਰ।
ਹਾਂ ਫਰੈਸ਼ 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 ਫਰੈਸ਼। ਹਾਂ ਮੈਂ ਡਰੈਸ ਡਰੈਸ ਵੀ ਚੇਂਜ ਕਰੂੰਗਾ ਨਾ। ਹਾਂ ਹਾਂ ਕਰਾਂਗੇ ਕਰਾਂਗੇ ਕਰਾਂਗੇ।
ਇਹ ਠਹਿਰ ਕੇ ਲਾਏਗਾ?
ਹਾਂ ਹਜੇ ਨਹੀਂ ਲਾਉਣਾ, ਸ਼ਾਮ ਦੇ ਟਾਈਮ ਲਾਵਾਂਗੇ ਨਾ, ਹਜੇ ਟਾਈਮ ਨਹੀਂ।
ਅੱਛਾ ਚੱਲ ਨਾ ਉਦੋਂ ਗੇੜਾ ਫੇੜਾ ਕੱਢਿਆਵਾਂਗੇ, ਨਾਲ ਤੈਨੂੰ ਪੁਰਾਣੇ ਘਰ ਦਿਖਾ ਲਾਵਾਂਗੇ ਉਵੇਂ ਟੁੱਟੇ ਘਰ।
ਹਾਂ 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 ਬਹੁਤ ਅੱਛਾ ਬਹੁਤ ਅੱਛਾ।
ਹਾਂ ਚਾ ਫਿਰ ਹੋ ਜਾ ਕਿਵੇਂ ਮਰਜ਼ੀ ਭਾਈ, ਤੇਰੀ ਮਰਜ਼ੀ ਆ।
ਹਾਂ ਮੈਂ ਬਾਥਰੂਮ ਹੋ ਕੇ ਆਨਾ, ਠੀਕ ਹੈ।
ਚਾ ਹਾਂ ਹਾਂ ਉਹ ਸਾਹਮਣੇ ਜਾਇਓ ਜਾਓ ਆਪਦਾ ਹੋ ਫਰੈਸ਼ ਫਰੁਸ਼।
ਹਾਂ ਹਾਂ ਹਾਂ। ਓਏ ਇੱਕ ਮਿੰਟ ਪਹਿਲੇ ਮੈਨੂੰ ਇਹ ਲਾਉਣ ਦੇ ਯਾਰ,
ਹਾਂ ਆ
ਇਹ ਉਤਾਰ ਦਈਏ।
ਆ ਲਓ ਦੇ ਆ ਰੱਖ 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 ਦੇ ਰੱਖ ਦੇ ਰੱਖ ਦੇ।
ਲੈ ਇੱਧਰ ਰੱਖ ਲੈ, ਇੱਧਰ ਰੱਖ ਲੈ। ਹਾਂ ਹਾਂ ਰੱਖ ਦੋ ਰੱਖ ਦੋ। ਇਹ ਯਾਰ ਬੜਾ ਗੰਦ ਪਾਇਆ ਪਿਆ ਬਾਥਰੂਮ ਦੇ ਵਿੱਚ ਵੀ। ਪੱਗ ਠੀਕ ਹੈ ਨਾ? ਪੱਗ ਤਾਂ ਠੀਕ ਹੈ। ਇਹ ਆ ਕੀ ਪਿਆ ਯਾਰ? ਇਹ ਕੀ ਲੁਕੋ ਰੱਖਿਆ ਇਹਨਾਂ ਨੇ? ਓਏ ਯਾਰ, ਕਮਾਲ ਦੀ ਗੱਲ ਆ, ਆਪਣੇ ਰਸੋਈ ਚ ਹੁੰਦਾ ਫਰਿੱਜ, ਇਹਨਾਂ ਨੇ ਕਿੱਥੇ ਲਾ ਰੱਖਿਆ? ਇਹ ਕਰਤਾਰਾ ਜੀ, ਇਹ ਫਰਿੱਜ ਇੱਥੇ ਕਿਵੇਂ ਤੁਸੀਂ?
ਇਹ ਭਾਈ ਮਾਸਟਰ ਸਿਆਂ ਦੇ ਨਵੀਂ ਜਗ੍ਹਾ ਪਾਈ ਆ। ਪਹਿਲਾਂ ਤਾਂ ਉਦੋਂ ਤੈਨੂੰ ਪਤਾ ਨਹੀਂ, ਉਦੋਂ ਬੁੱਢੇ ਘਰਾਂ ਚ ਆਇਆ ਸੀ ਤੂੰ ਯਾਰ।
ਅੱਛਾ ਅੱਛਾ, ਹਾਂ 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 ਹਾਂ, ਅੱਛਾ, ਇਹ ਫਰਿੱਜ ਉੱਥੇ ਹੀ ਔਨ ਕਰਦੇ ਹੋ?
ਹੁਣ ਫੇਰ ਜਵਾਕਾਂ ਨੇ ਇੱਥੇ ਰੱਖਿਆ ਮਿਸਤਰੀ ਤੋਂ। ਉਹ ਨਹੀਂ, ਅੰਦਰ ਲਾਵਾਂਗੇ, ਹਲੇ ਸੈਟਿੰਗ ਕਰਨੀ ਆ, ਸਾਰੀ ਸੈਟਿੰਗ ਹੋ ਗਈ।
ਅੱਛਾ ਅੱਛਾ ਅੱਛਾ, ਓਕੇ ਓਕੇ। ਉਹ ਮੈਨੂੰ ਲੱਗਿਆ ਕਿਤੇ ਉੱਥੇ ਹੀ ਔਨ ਕਰਦੇ ਹੋ ਤੁਸੀਂ।
ਹੋਰ
ਆ ਟਾਵਲ ਨਹੀਂ ਹੈ? ਟਾਵਲ।
ਆ ਕੀ ਆ ਭਾਈ?
ਓਏ ਇਹ ਤਾਂ ਗਮਸਾ ਹੈ, ਗਮਸਾ ਮੇਰਾ।
ਅੱਛਾ ਅੱਛਾ, ਇਹਦੇ ਨਾਲ ਹੀ ਡੰਗ ਛਾਰਲਾ ਹੋਣਾ ਗਾ।
ਹਾਂ, ਗਮਸਾ ਹੈ। ਅੱਛਾ ਅੱਛਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ ਚੱਲ ਫਿਰ ਗੇੜਾ ਕ- ਕੱਢ ਕੁੱਟ ਕੇ ਆਉਣਾ।
ਓਏ ਕਹਿੰਦੇ ਹੁੰਦੇ ਨੇ, ਜੈਸਾ ਦੇਸ ਵੈਸਾ ਭੇਸ ਹੈ, ਜਿੱਥੇ ਰਹਿਣਾ ਫਿਰ ਉੱਥੇ ਉਹੀ ਜਿਹਾ ਬਣਾਉਣਾ ਪੈਂਦਾ ਹੈ।
ਹਾਂ ਚੱਲ ਗੇੜਾ ਗੂੜਾ ਕਢਾ ਕੇ ਲਿਆਵਾਂ ਤੈਨੂੰ।
ਹੋਰ ਚਲੋ ਪਿੰਡ 'ਚ ਚੱਲ ਕੇ ਆਉਣੇ ਆਪਾਂ।
ਹਾਂ, ਸ਼ਹਿਰ ਸ਼ੂਰ ਜੀ ਤੇਰੀ ਹੋ ਜੂ।
ਹਾਂ, ਉਹ ਬੌਕ ਬੌਕ ਬੌਕ, ਹਾਂ ਬੋਕ, ਉਹ ਬੋਕ ਨਹੀਂ ਜੀ, ਬੌਕ।
ਕੀ ਕਹਿਣੇ ਹੁੰਦੇ ਤੁਸੀਂ? ਬੋਕ ਬੋਕ ਬੱਕਰੀ ਦੇ ਘਰ ਵਾਲਾ।
ਨਹੀਂ ਨਹੀਂ ਕਰਤਾਰਾ ਜੀ, ਤੁਹਾਨੂੰ ਇਹ ਚੀਜ਼ਾਂ ਬਾਰੇ ਪਤਾ ਨਹੀਂ ਹੈ, ਤੁਸੀਂ ਘੱਟ ਪੜ੍ਹੇ ਹੋ ਨਾ, ਤਾਂ ਕਰਕੇ ਤੁਹਾਨੂੰ ਪਤਾ ਕਰਤਾਰਾ।
ਅੱਛਾ ਅੱਛਾ ਅੱਛਾ, ਕੁਛ ਵੀ ਹੋਇਆ ਭਾਈ।
ਹਾਂ, ਕੋਈ ਗੱਲ ਨਹੀਂ।
ਵਾਹ ਉਹ ਮਾਸਟਰਾ, ਤੂੰ ਤਾਂ ਕੰਜਰ ਜਿਵੇਂ ਬੋਲਾ ਜਿਹਾ ਭਰਤੀ ਹੋ ਗਿਆ ਸੀ, ਵਧੀਆ ਨਜ਼ਾਰੇ ਲੈ ਲਾਉਂਗੇ।
ਹਾਂ ਹਾਂ, ਨਹੀਂ ਫੁੱਲ ਕਿਰਪਾ ਬਾਬੇ ਦੀ, ਪੂਰੀ ਮੌਜ ਲੱਗੀ ਹੈ।
ਅੱਛਾ, ਇਹਦਾ ਫਿਰ ਵਧੀਆ ਤਰੀਕਾ ਭਾਈ।
ਹਾਂ, ਬਹੁਤ ਅੱਛੀ ਹੈ। ਮੁੱਛਾਂ ਦੇਖੋ ਕਰਤਾਰਾ ਜੀ, ਸਿੱਧੀਆਂ।
ਉਹ ਇਹ ਤਾਂ ਠੀਕ ਨੇ ਮਾਸਟਰਾ।
ਹਾਂ,
ਓਏ ਆਹ ਕੰਜਰ ਦਾ ਨਲੀ ਜੀ ਵਾਲਾ ਵੀ ਨਾਲ ਹੀ ਲੱਗਦਾ ਤੂੰ।
ਉਹ ਨਲੀ ਨਾ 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 ਨਾ, ਨਲੀ ਵਾਲਾ ਨਹੀਂ ਹੈ ਇਹ, ਗਮਸਾ ਹੈ, ਗਮਸਾ ਗਮਸਾ,
ਏ ਇਹ ਕੀ ਹੈ? ਆਪਰਾ ਭਾਈ ਛੋਡੀ ਹੋਏ ਕੰਮ ਚਾ।
ਮਫਲਰ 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 ਕਹਿੰਦੇ ਇਹਨੂੰ, ਮਫਲਰ।
ਅੱਛਾ ਅੱਛਾ ਭਾਈ,
ਇਹ ਪਤਾ ਕਿਆ, ਇਹ ਗੱਲ ਪਤਾ ਕੀ ਹੈ, ਇਹ ਜਦ ਸਰਦੀ ਹੈ, ਇਸ ਟਾਈਮ ਸਰਦੀ ਹੈ ਨਾ, ਥੋੜੀ ਥੋੜੀ ਸਰਦੀ ਹੈ, ਬਾਰਿਸ਼ ਦਾ ਟਾਈਮ ਹੈ, ਤਾਂ ਕੋਲਡ ਵਗੈਰਾ ਹੋ ਜਾਂਦਾ ਹੈ ਨਾ।
ਅੱਛਾ ਅੱਜ ਤਾਂ ਫਿਰ ਇਹਦੇ ਨਾਲ ਹੀ ਐਂ ਕਰ ਲੈਂਦੇ ਆ।
ਹਾਂ, ਇਹ ਫਿਰ ਤੁਹਾਡਾ ਪਿੰਡਾਂ ਵਾਲਾ ਮਾਹੌਲ ਹੈ ਨਾ।
ਅੱਛਾ, ਤੂੰ ਭਾਈ ਇਹਦੇ ਨਾਲ ਪੂੰਝ ਲੈਣਾ।
ਹਾਂ ਹਾਂ।
ਬੋਲ।
ਆ ਕੁਲਵਿੰਦਰ ਸਿੰਘ, ਇੱਕ ਨਾ ਇੱਥੇ ਕਟਿੰਗ ਵਾਲੀ ਦੁਕਾਨ ਤੇ ਰੋਕ ਲਈ ਹੈ।
ਹਾਂਜੀ। ਆ ਸੀ ਜੀ, ਕੋਈ ਨਹੀਂ, ਬਸ ਇੱਥੇ ਰੋਕ ਲੈਣੇ ਆ ਜੀ।
ਹਾਂ, ਇੱਥੇ ਹੈ?
ਹਾਂਜੀ, ਆ ਜਾਓ। ਉਹ ਸੀ ਉਧਰ ਹੀ ਆ ਜੀ, ਆ ਜਾਓ।
ਅੱਛਾ ਅੱਛਾ, ਨੇੜੇ ਹੈ, ਜ਼ਿਆਦਾ ਦੂਰ ਨਾ ਹੋਵੇ। ਆ ਕਰਤਾਰਾ ਸਾਹਿਬ ਤੋਂ ਤੁਰਿਆ ਨਹੀਂ ਜਾਂਦਾ ਨਾ, ਗੋਡੇ ਗੋਡੇ ਜਵਾਬ ਦੇ ਖੜੇ ਨੇ ਇਹਦੇ।
ਨਾ ਜੀ, ਉਹ ਸੀ ਇੱਧਰ। ਠੀਕ ਹੈ ਜੀ।
ਉਹ ਮਾਸਟਰਾ, ਇਹ ਮੁੰਡਿਆਂ ਨੂੰ ਪਤਾ ਭਰਾਵਾ, ਏਸੇ ਨੂੰ ਪੁੱਛ ਲੈ ਕਿਹੜੀ ਕਾ ਕੂਟਿੰਗ ਵਾਲੀ ਆ ਆਪਦੀ।
ਠੀਕ ਹੈ ਜੀ। ਉਹ ਸੀ ਜੀ ਉਧਰ ਹੈ।
ਅੱਛਾ, ਆ ਜਾ ਆ ਜਾ ਆ ਜਾ ਕਰਤਾਰਾ ਸਿੰਘ।
ਹਾਂ
ਉਹ ਮੈਂ ਨਾ ਦਾੜੀ ਦੂੜੀ ਸੈੱਟ ਕਰਾ ਲੂੰਗਾ ਮੈਂ।
ਖੜ ਮਾਸਟਰਾ, ਉਹ ਜਵਾਕ ਦੇ ਪੈਸੇ ਦਾ ਭੁੱਲ ਹੀ ਗਿਆ ਵਿਚਾਰਾ।
ਕੀ ਗੱਲ ਹੋ ਗਈ? ਅੱਛਾ, ਹਾਂ ਹਾਂ ਹਾਂ, ਉਹ ਯਾਰ ਇਹ ਤਾਂ ਬਹੁਤ ਅੱਛਾ ਕੰਮ।
ਲੈ ਪੁੱਤ ਓਏ, ਕਿਉਂ ਉਹ ਨਾ ਸ਼ੇਰਾ ਮਿਹਨਤ ਲੈ ਲੈ ਤੂੰ।
ਨਾ ਜੀ, ਰਹਿਣ ਦਿਓ, ਨਾ ਨਾ, ਨਹੀਂ ਨਹੀਂ, ਨਾ ਨਹੀਂ ਜੀ, ਬਸ ਰਹਿਣ ਦਿਓ, ਮੈਂ
ਇਹ ਮਾਸਟਰ
ਨਹੀਂ ਨਹੀਂ, ਲੈ ਬੇਟੇ, ਲੈ ਤੂੰ ਨੇ ਜਿੰਨਾ ਤੇਰਾ ਹੱਕ ਬਣਦਾ ਲੈ ਬੇਟੇ।
ਪੜਿਆ ਨਹੀਂ ਕੋਈ ਮਾਸਟਰ ਕੋਲੇ।
ਲੈ ਲਾ।
ਚੱਲ ਠੀਕ ਹੈ ਜੀ, ਚੰਗਾ।
ਹਾਂ, ਓਕੇ।
ਠੀਕ ਹੈ ਜੀ।
ਮੈਂ ਤਾਂ ਕਹਿੰਦਾ ਨਹੀਂ, ਮਾਸਟਰ ਦੇ ਤਾਂ ਮੇਰੇ ਹੈ ਫਿਰਦੀ ਰਹਿੰਦੇ ਨੇ ਇਹੋ ਜਿਹਾ ਕੁਛ ਕਰਦੇ।
ਅੱਛਾ,
ਕਿਹੜੀ ਕਹਾਣ ਆ ਮੈਨੂੰ ਦੱਸ।
ਉਹ ਸੀ ਸਾਹਮਣੇ ਲੰਘ
ਦੁਕਾਨ ਉਹ ਲਿਖਿਆ ਪਿਆ ਨਾ ਉਹ।
ਉਹ ਦੇਖ ਲਈ ਓਏ
ਹਾਂ ਹਾਂ, ਉਹ ਲਿਖਿਆ ਪਿਆ।
ਜਾਓ ਜੀ, ਪਹੁੰਚ ਗਏ।
ਹਾਂ,
ਬੌੜਿਆ ਜਾਂ ਮੇਰਾ ਅੱਛਾ ਕਿਤੇ ਇੱਥੇ ਮੋਟਰ।
ਹੈਗੀ ਆ, ਇਹੀ ਦੁਕਾਨ ਹੈ।
ਇਹੀ ਹੈ, ਇਹੀ ਹੈ ਮਟਰ। ਹੁਣ ਤੂੰ ਕਟੌੜਾ ਬਿੱਲੂ ਕੀ ਪਤਾ ਹੋਏ।
ਆ ਜਾ ਆ ਜਾ।
ਹਾਂ, ਆ ਬੁੱਢੇ ਜੇ ਕਰੇ ਤੇ ਫਿਰ ਇਹੀ ਕੰਮ ਕਰੋ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਬੇਟੇ?
ਠੀਕ ਹੈ ਜੀ,
ਮੈਂ ਅਹ, ਤੈਨੂੰ ਪਹਿਚਾਣਿਆ ਨਹੀਂ, ਕੀ ਨਾਮ ਆ?
ਮੇਰਾ ਸਿੰਦਾ ਨਾਮ ਹੈ ਜੀ, ਮੈਂ ਤੁਹਾਡੇ ਕੋਲ ਪੜਿਆ ਜੀ।
ਅੱਛਾ, ਸਿੰਦਾ, ਠੀਕ ਹੈ ਠੀਕ ਹੈ। ਮੇਰੇ ਕੋਲੇ ਪੜਦਾ ਰਿਹਾ ਹੈ ਕਰਤਾਰਾ ਸਿੰਘ।
ਅੱਛਾ ਅੱਛਾ ਅੱਛਾ, ਠੀਕ ਹੈ ਭਾਈ ਮਾਟਰਾ, ਠੀਕ
ਹਾਂ, ਮੇਰੇ ਕੋਲੇ ਪੜਿਆ ਇਹ। ਹਾਂ,
ਬਹਿ ਜਾਓ ਜੀ, ਬਹਿ ਜਾਓ।
ਆ। ਯਾਰ ਤੂੰ ਤਾਂ ਬੜਾ ਨੂੰ ਭੁਲਾ ਗਿਆ।
ਉਹ ਤੈਨੂੰ ਪਤਾ ਮੈਂ ਆਪਣੇ ਟਾਈਮ 'ਚ ਨਾ ਐਜੂਕੇਟਡ ਟਾਈਮ ਉਦੋਂ, ਤੈਨੂੰ ਪਤਾ ਮੈਂ ਪੂਰਾ ਦੌਰ ਸੀਗਾ ਮੇਰਾ ਉਦੋਂ ਇਸ ਟਾਈਮ ਕਰਤਾਰੇ।
ਅੱਛਾ
ਹਾਂ, ਇਹ ਬੇਟਾ ਲਾ ਦਾਂ ਮੈਂ?
ਹਾਂਜੀ ਹਾਂਜੀ, ਇਹ ਤਾਂ ਲਾ ਦਿਓ।
ਅੱਛਾ, ਠੀਕ ਹੈ ਠੀਕ ਹੈ।
ਯਾਰ,
ਆ ਕਰਤਾਰਾ ਜੀ ਫੜੋ।
ਥੋੜੇ।
ਤੂੰ ਨਾ ਕੱਜਰਾ ਕਾਟਿਕ ਦੀ ਦੁਕਾਨ ਤੋਂ ਚਲੋ ਹਟਿਆ ਓਏ।
ਕਟਿੰਗ ਨੇ ਤੈਨੂੰ
ਦਾੜੀ ਤੇਰੀ ਕਾਲੀ ਪਈ ਐ।
ਉਹ ਕ- ਪਤਾ ਕੀ ਗੱਲ ਆ, ਥੋੜੇ ਬਹੁਤੇ ਨਾ ਆ ਬਾਲ ਵੀ ਸੈੱਟ ਕਰ ਦੇ ਬੇਟੇ।
ਹਾਂਜੀ।
ਹਾਂ,
ਕਰਦੇ ਭਾਈ ਮਾਸਟਰ ਦੇ ਕਰਦੇ।
ਆ ਮੁੱਛਾਂ ਮੁੱਛਾਂ ਸੈੱਟ ਕਰ ਦੇ ਨਾ।
ਇਹ ਸਾਡੇ ਡਲੀ ਜੀ ਵਾਲਾ ਬਿੱਲੂ ਫਰਾਤਾ।
ਓਏ ਰੱਖ ਲੈ ਕਰਤਾ ਕਰਤਾਰੇ, ਏਦਾਂ ਨਹੀਂ ਕਹੀਦਾ ਹੁੰਦਾ।
ਉਹ ਭਾਈ ਬਹਿ ਜਾ ਉਰੇ।
ਹਾਂਜੀ ਹਾਂਜੀ, ਬਹਿ ਜਾਓ, ਬਹਿ ਜਾਓ ਬਾਈ।
ਓਏ
ਉਹ ਬੈਠ ਜਾ ਕਰਤਾਰੇ, ਉਹ ਉਹਦੇ ਚ ਨਾ ਬੈਠ ਜੀ ਕਰਤਾਰੇ।
ਓ ਆ ਬੱਠਲ ਜਾ ਪਿਆ।
ਹਾਂ, ਉਹਦੇ ਚ ਉਹ ਬੱਠਲ ਨਹੀਂ ਹੈਗਾ ਉਹ।
ਆਹ।
ਕੰਮ ਵਧੀਆ ਚੱਲਦਾ ਬੇਟੇ ਸਿੰਦੇ ਤੇਰਾ?
ਹਾਂਜੀ ਹਾਂਜੀ ਮਾਸਟਰ ਜੀ, ਵਧੀਆ ਚੱਲੀ ਜਾਂਦਾ।
ਅੱਛਾ ਅੱਛਾ।
ਪੂਰਾ ਘੈਂਟ।
ਉਹ ਬਸ ਜ਼ਿਆਦਾ ਵੀ ਨਾ, ਉਹ ਪਤਾ ਕੀ ਹੈ, ਉਮਰ ਦੇ ਹਿਸਾਬ ਨਾਲ ਤੈਨੂੰ ਪਤਾ ਰੱਖਣੀ ਪੈਂਦੀ ਹੈ ਨਾ।
ਹਮ,
ਹਾਂ, ਠੀਕ ਹੈ।
ਉਹ ਮਾਟਰ
ਲਓ ਜੀ।
ਹਾਂ, ਮਾੜਾ ਮੁੱਛਾਂ ਸੈੱਟ ਕਰਦੇ ਹੈ ਨਾ।
ਬੜੇ ਜਵਾਕ ਪੜਾਤੇ ਤੈਂ ਤਾਂ ਨਾ ਓਏ।
ਹਾਂ ਹਾਂ ਹਾਂ, ਕਰਤਾਰਾ ਜੀ।
ਘੈਂਟ ਲੱਗਦਾ ਜੀ ਕੰਮ ਪੂਰਾ।
ਹਾਂ,
ਹਾਂ, ਆ ਲਾ ਦੇ ਆਪਣਾ ਮਸ਼ੀਨ ਲਾ ਦੇ ਨਾ।
ਉਰੇ ਦੇ ਬੱਚੀ ਦਾ ਬਚੂ ਦਾੜੂ।
ਕ- ਕਰਤਾਰੇ ਕਰਾਉਣਾ ਕੰਮ ਤਾਂ ਮਾੜਾ ਮੋਟਾ ਤੇ।
ਨਾ ਨਾ ਛੋਟੇ ਭਾਈ, ਆਪਾਂ ਤਾਂ ਦੇਖੋਗੇ ਬੁੜੇ ਹੋਣਾ।
ਹਾਂ
ਤੈਨੂੰ ਪਤਾ ਸਾਡੇ ਪੈਰ ਚੱਲਦੇ ਨੀ ਹੁਣ। ਦੱਸ ਆਪਾਂ ਨੂੰ ਕਿਹੜਾ ਕੋਈ ਸ਼ਗਨ ਪਾਉਣਾ ਆਊ।
ਹਾਂ ਹਾਂ ਹਾਂ
ਹਾਂ ਤਾਂ ਆਹ। ਚੱਲ ਆਪਾਂ ਉਧਰੋਂ ਲੇਟ ਹੋ ਜਾਈਏ।
ਹਾਂ, ਚੱਲਦੇ ਚੱਲਦੇ ਬਸ।
ਆਹ ਆ ਮਛਾਂ ਆ ਮਾਸੀ ਦਾ ਪੁੱਤਾ
ਠੀਕ ਹੈ ਬਸ, ਹਾਂ ਠੀਕ ਹੈ ਬੇਟੇ।
ਹਾਂ ਹਾਂ ਹਾਂ, ਲਓ ਜੀ ਮਾਸਟਰ ਜੀ।
ਮਾਟਰਾ ਹੈ ਸ਼ੇਰਾ ਫਿਰ ਭਲਾਇਆ ਤੈਨੂੰ ਨੇ।
ਬਸ ਜੀ ਬਸ।
ਹਾਂਜੀ ਹਾਂਜੀ ਮਾਸਟਰ ਜੀ।
ਹਾਂ,
ਹਾਂ, ਕਿੰਨੀਆਂ ਕਾ ਗਿਆ ਦੀ
ਮੈਂ ਜੀ ਪਲੱਸ ਟੂ ਪਾਸ ਕੀਤੀ ਇਹਨਾਂ ਤੋਂ।
ਇਹ ਭਾਈ ਪਾਟੂ? ਇਹ ਪਾਟੂ ਮਾਟਰ ਕੀ ਹੁੰਦੀ ਆ?
ਹਾਂਜੀ।
ਇਹ ਪਲੱਸ ਟੂ ਬਾਰ੍ਹਵੀਂ ਦੀ ਪੜ੍ਹਾਈ ਹੁੰਦੀ ਹੈ ਕਰਤਾਰੇ, ਬਾਰ੍ਹਵੀਂ ਦੀ ਪੜ੍ਹਾਈ।
ਉਹ ਤੂੰ ਐ ਦੱਸ, ਅੱਠ ਚ ਕੈ ਪਾਈਏ, ਦਸ ਚ ਕੈ ਪਾਈਏ, ਕਿਵੇਂ ਹੁੰਦੀ ਆ?
ਅੱਠ ਅੱਠ ਦੇ ਵਿੱਚ ਪਾਏਗਾ ਚਾਰ, ਬਾਰਾਂ ਹੋ ਗਈਆਂ। ਜੇ ਦਸ ਦੇ ਵਿੱਚ ਦੋ ਪਾਏਗਾ ਫਿਰ ਵੀ ਬਾਰਾਂ ਹੋ ਗਈਆਂ।
ਫੇਰ ਠੀਕ ਆ। ਓਕੇ, ਆਏ ਆ ਭਾਈ।
ਠੀਕ ਹੈ ਨਾ? ਹਾਂ, ਸਿੰਦੇ ਕਿੰਨੇ ਪੈਸੇ ਹੋ ਗਏ ਬੇਟੇ?
ਨਾ ਨਾ ਮਾਸਟਰ ਜੀ, ਕੋਈ ਨਾ ਪੈਸੇ ਦਾ।
ਵੈਸੇ ਨਹੀਂ ਨਹੀਂ ਪੈਸੇ ਤਾਂ
ਨਹੀਂ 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 ਮਾਸਟਰ, ਨਹੀਂ ਨਹੀਂ, ਇਹ ਤਾਂ ਇਹ ਤਾਂ ਮੈਂ ਪੜਿਆ ਹੀ ਇਹਨਾਂ ਕੋਲੋਂ।
ਨਹੀਂ ਨਹੀਂ ਮਾਟਰ ਜੀ, ਮੈਂ ਦੇਣਾ।
ਨਹੀਂ ਨਹੀਂ।
ਇੰਨੀ ਕਦਰ ਕਰਦੇ ਆ ਤੇਰੇ ਜਵਾਕ ਕਦਰ।
ਕਦਰ ਹੈ। ਹਾਂ, ਬੱਚੇ ਨਹੀਂ ਰਿਸਪੈਕਟ ਕਰਦੇ ਨੇ, ਬਹੁਤ ਰਿਸਪੈਕਟਡ ਬੱਚਾ ਸੀ ਇਹ ਪਹਿਲਾਂ ਵੀ।
ਹਾਂ, ਉਹ ਭਾਈ ਵਧੀਆ।
ਹਾਂ
ਆ ਜਾ ਫਿਰ ਭਾਈ ਮਾਟਰਾ।
ਚੰਗਾ ਮਾਸਟਰ ਜੀ।
ਹਾਂ, ਠੀਕ ਹੈ ਠੀਕ ਹੈ ਬੇਟੇ।
ਜਿਉਂਦਾ ਰਹਿ।
ਦੇਖ ਬਾਟਰਾ, ਰੋਡ ਵਿੱਚ ਔਰ ਲੱਗ ਗਈ। ਕਿਹੜੀ ਆਉਂਦੀ ਤੀ ਇੱਥੇ? ਉਹ ਮਿੰਨੀ ਸਾਡੇ ਆਉਂਦੀ ਤੀ ਮਿੰਨੀ।
ਹਾਂ, ਬਿਲਕੁਲ ਬਿਲਕੁਲ। ਬਦਲ ਗਿਆ, ਬਦਲ ਗਿਆ ਮਾਹੌਲ, ਬਦਲ ਗਿਆ, ਬਦਲ ਗਿਆ।
ਬਦਲ ਗਿਆ ਮਾਹੌਲ, ਲੋਲ ਨਿਕਲ ਗਿਆ। ਦੇਖ ਲੈ ਤੂੰ ਮਾਸੀ ਦਾ ਪੁੱਤ ਮਾਟਰਾ, ਨਵਾਂ ਨਵਾਂ ਖਾਸੇ ਚਿਰ ਬਾਅਦ ਆਇਆ।
ਕ- ਹਾਂ ਹਾਂ, ਠੀਕ ਆ ਕਰਤਾਰ ਸਿੰਘ।
ਤੇ ਉਦੋਂ ਦਾ ਜਦੋਂ ਦਾ ਤੂੰ ਬਾਟਰ ਲੱਗਿਆ ਆਈ ਨਹੀਂ।
ਹਾਂ,
ਆਪਾਂ ਮੜਾਏ ਪੈਗ ਸ਼ਿੱਗ ਵੀ ਲਾ ਲਾਂਗੇ।
ਆ ਲਾਵਾਂਗੇ, ਥੋੜਾ ਥੋੜਾ ਲਾਵਾਂਗੇ।
ਹਾਂ ਨਹੀਂ ਕਰਾਰਾ ਮੂੰਹ ਕਰ ਲਾਂਗੇ, ਮੁਰਗੀ ਸ਼ੁਰਗੀ ਲੈ ਲੈਨੇ ਆ।
ਹਾਂ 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 ਮੁਰਗੀ।
ਆ ਗਈ ਮੁੰਡੇ ਦੀ ਕਾਹਣ, ਅੱਗੇ ਲੈ ਕੇ ਜਾਨਾ ਮੈਂ।
ਮੇਰਾ ਫਰਿੰਦਰ ਮਾਸਟਰ। ਸਤਿ ਸ੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਬੇਟੇ, ਕਿਵੇਂ ਹੋ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ। ਚਾਹ ਪਾਣੀ ਦੀ ਸੇਵਾ ਕਰੀਏ ਜੀ? ਪਹਿਲਾਂ ਮੈਂ ਚਾਹ ਪਾਣੀ ਲੈ ਕੇ ਆਉਣਾ ਜੀ, ਦੋ ਮਿੰਟ ਰੁਕੋ।
ਚਾਹ ਪਾਣੀ ਤਾਂ ਨਹੀਂ ਨਹੀਂ ਬੇਟਾ, ਰਹਿਣ ਦੋ ਚਾਹ ਪਾਣੀ ਤਾਂ।
ਨਾ ਨਾ, ਚਾਹ ਪਾਣੀ ਦਾ ਪੀ ਕੇ ਜਾਓ ਜੀ।
ਨਹੀਂ ਨਹੀਂ, ਓਕੇ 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 ਆ, ਰਹਿਣ ਦੋ ਬੇਟਾ।
ਹੋਰ ਕੋਈ
ਮਾਸਟਰ ਸਾਰੀ ਪੜਾਏ ਹੋਏ ਨੇ ਤੁਹਾਡੇ ਹੈ।
ਮੇਰੇ ਕਰਤਾਰ ਸਿੰਘ, ਜਿ- ਜਿੰਨੇ ਵੀ ਇੱਥੇ ਮੁੰਡੇ ਦੁਕਾਨਾਂ ਵਾਲੇ ਨੇ ਨਾ ਆਪਣੇ ਮਾਰਕੀਟ ਦੇ ਵਿੱਚ, ਇਹ ਮੈਨੂੰ ਲੱਗਦਾ ਜਾ- ਸਾਰੇ ਪੜਾਏ ਨੇ, ਮੈਨੂੰ ਐ ਲੱਗ ਰਿਹਾ ਹੈ।
ਹਾਂ ਹਾਂ, ਉਹ ਸਕੂਲ ਮੇਰੇ ਇੱਕ ਹੀ ਹੁੰਦਾ ਸੀ
ਨਾ ਨਾ ਜੀ, ਮੇਰੇ ਜਗਰੂਪ ਮਾਸਟਰ,
ਸਕੂਲ।
ਉਦੋਂ, ਬਾਹਲੇ ਪਿੰਡਾਂ ਦਾ ਇੱਕ ਸਕੂਲ ਸੀ ਇਹ, ਤਾਈਓ ਤੈਨੂੰ
ਹਾਂ,
ਤੁਸੀਂ ਕੋਈ ਮੈਨੂੰ ਸੇਵਾ ਦੱਸੋ ਜੀ, ਮੈਂ ਹੁਣੀ ਪਹਿਲਾਂ
ਜਾਣਦੇ ਨੇ।
ਨਹੀਂ ਨਹੀਂ ਬੇਟੇ,
ਤੁਸੀਂ ਰੋਟੀ ਦਾ ਛਕ ਕੇ ਜਾਇਓ ਜੀ।
ਸੇਵਾ ਤਾਂ ਅੱਡਾ ਤੂੰ ਐ ਕਰ, ਦੱਸ ਮਾਸਟਰ ਤੂੰ ਪਰਬੈਚ ਦੇ ਕਿਹੜੀ ਬਣਾਉਣੀ ਆ ਮੁਰਗੀ?
ਨਹੀਂ ਨਹੀਂ ਬੇਟੇ, ਅਹ, ਇਹ ਮੁਰਗੀ ਨੇ ਸਾਰੀਆਂ?
ਹਾਂ ਹਾਂ, ਮੁਰਗੀ ਨੇ ਜੀ।
ਅੱਛਾ, ਮੁਰਗਾ ਕੋਈ ਮੁਰਗਾ ਹੈ ਮੁਰਗਾ ਚੋਂ?
ਤੂੰ ਇੱਧਰ ਮੁਰਗੀ
ਮੁਰਗੇ ਤਾਂ ਲੱਗ ਗਏ ਜੀ, ਹੁਣ ਤਾਂ ਮੁਰਗੇ ਹੀ ਰਹਿ ਗਏ।
ਅੱਛਾ, ਮੈਨੂੰ ਲੱਗ ਰਿਹਾ ਵੀ ਆਹ ਮੁਰਗੀ ਵਧੀਆ ਲੱਗ ਰਹੀ ਆ, ਆਹ ਮੁਰਗੀ ਕੱਢੋ ਬੇਟੇ।
ਆ ਕਰ ਦੇ ਭਾਈ।
ਉਹ ਨਾ ਨਾ ਮਾਸਟਰ ਜੀ, ਇਹ ਮੁਰਗੀ ਤਾਂ ਬੁੜੀ ਆ, ਇਹ ਤਾਂ ਗਲਣੀ ਨਹੀਂ ਤੁਹਾਡੇ ਅੰਦਰ ਜਾ ਕੇ।
ਹਾਂ, ਇੱਧਰ ਲਈ।
ਇਹ ਹੋਈ ਪਈ ਆ ਬੁੜੀ।
ਕੀ?
ਇਹ ਮੁਰਗੀ ਮੈਂ ਕਿਹਾ ਬੁੜੀ ਹੋਈ ਪਈ ਆ, ਗਲਣੀ ਨਹੀਂ ਅੰਦਰ ਜਾ ਕੇ।
ਅੱਛਾ
ਉਹ ਗੱਲ ਹੀ ਕਿਉਂ ਨੀ?
ਤੁਹਾਨੂੰ ਮੈਂ ਉਹ ਨਾ ਨਾ ਜੀ, ਮੇਰੇ ਮਾਸਟਰ ਨੂੰ ਮੈਂ ਤੁਹਾਨੂੰ ਪੂਰੀ ਵਧੀਆ ਮੁਰਗੀ ਦਊਂ। ਤੁਸੀਂ ਬੈਠੋ, ਤੁਸੀਂ ਪਹਿਲਾਂ ਬੈਠੋ, ਦੇਖਿਓ ਜੀ, ਦੇਖੋ ਤੁਸੀਂ।
ਅੱਛਾ ਅੱਛਾ,
ਉਹ ਸ਼ੇਰਾ,
ਨਾ ਨਾ, ਤੁਸੀਂ ਬੈਠੋ।
ਨਹੀਂ ਨਹੀਂ ਨਹੀਂ,
ਉਹ ਸ਼ੇਰਾ ਆਹੀ ਦੇ ਦੇ, ਇਹਨੇ ਤਾਂ ਜ਼ਿੰਦਗੀ ਆ ਗਾਲਤੀ ਆ, ਮੁਰਗੀ ਤਾਂ ਕੀ।
ਮੈਂ ਸਮਝਿਆ ਨਹੀਂ ਜੀ, ਕਿਵੇਂ ਜ਼ਿੰਦਗੀਆਂ ਗਾਲਤੀ ਇਹਨਾਂ ਨੇ ਜੀ।
ਉਹ ਭਰਾਵਾ ਹੈ ਤਾਂ ਮੇਰੀ ਬਾਛੀ ਦਾ ਬੁੱਢੇ ਹੀ ਆ, ਇੱਥੇ ਆ ਪੜਾਉਂਦਾ ਸੀ। ਇਹਦਾ ਕੋਈ ਪੜਿਆ ਨਹੀਂ, ਉਹ ਤਾਂ ਲੱਗਿਆ ਨਹੀਂ। ਅੱਜ ਤਿੰਨ ਚਾਰ ਮਿਲੇ ਨੇ।
ਅੱਛਾ ਜੀ,
ਪਹਿਲਾਂ ਤਾਂ ਮਿਲ ਗਿਆ ਆਟੋ ਚਲਾਉਂਦਾ, ਦੂਜਾ ਕਾਟਿੰਗ, ਤੀਜਾ ਤੂੰ ਆ ਮੁਰਗੀ ਵਾਲਾ ਮਿਲ ਗਿਆ।
ਅੱਛਾ ਜੀ, ਠੀਕ ਹੈ ਜੀ,
ਇਹਦਾ ਜ਼ਿੰਦਗੀ ਗਾਲਤੀਆਂ ਆ।
ਉਹ ਠੀਕ ਹੈ ਜੀ।
ਆ ਜਾ ਮਾਛੀ ਦਾ ਪੁੱਤ,
ਕਰਤਾਰਾ ਸਿੰਘ ਇਹ ਗੱਲ ਗਲਤ ਕਰ ਗਿਆ ਮੈਨੂੰ ਲੱਗਦਾ।
ਉਹ ਨਾ ਨਾ ਜੀ, ਮੁਰਗੀ ਤਾਂ ਫੜ ਜੋ ਫੜ ਜੋ।
ਆ ਜਾ ਆ ਜਾ ਸ਼ੇਰਾ।